ਨੌਜਵਾਨ ਸੀ ਉਨੱਤੀ ਸਾਲਾ ਬਿਕਰਮਜੀਤ ਸਿੰਘ, ਜਿਹਦੀ ਬੀਤੀ ਇੱਕ ਅਗਸਤ ਨੂੰ ਦੁਬਈ 'ਚ ਕੁਝ ਕਾਰਨਾਂ ਕਰਕੇ ਮੌਤ ਹੋ ਗਈ ਸੀ। ਉਹਦੀ ਡੈੱਡ ਬੋਡੀ ਲੈਣ ਲਈ ਇੱਥੇ ਆਏ ਆ। ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੱਖ-ਵੱਖ ਅ, ਇਲਾਕੇ ਦੀਆਂ ਸ਼ਖਸੀਅਤਾਂ ਰਾਹੀਂ ਵੀ, ਤੇ ਉਹ ਪਤਾ ਲੱਗਾ ਸੀਗਾ ਵੀ ਉਹ ਕੰਪਨੀ ਜਿਹੜੀ ਉਹ ਇਨਕਾਰੀ ਆ, ਉਹ ਭੇਜਣ ਤੋਂ, ਡੈੱਡ ਬੋਡੀ ਤੋਂ ਉਹਨਾਂ ਨੇ ਮਨਾ ਕਰਤਾ ਹੈ। ਬਾਅਦ ਓਬਰਾਏ ਸਾਹਿਬ ਨਾਲ ਜਦੋਂ ਸਾਡਾ ਸੰਪਰਕ ਹੋਇਆ, ਉਹਨਾਂ ਨੇ ਉੱਥੇ ਭਾਰਤੀ ਐਮਬੈਸੀ ਜਿਹੜੀ ਆ ਉਹਦੇ ਨਾਲ ਸੰਪਰਕ ਕਰਕੇ ਉਸ ਕੰਪਨੀ ਦੀ ਜ਼ਿੰਮੇਵਾਰੀ ਫਿਕਸ ਕੀਤੀ ਕਿ ਤੁਸੀਂ ਇਹ ਡੈੱਡ ਬੋਡੀ ਜ਼ਰੂਰ ਭੇਜੋ ਆਪਣੇ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਸਰਹੱਦੀ ਹਲਕਾ ajnala ਨਾਲ ਸੰਬੰਧਿਤ ਪਿੰਡ ਮੱਧੂ ਛਾਂਗਾ ਦੇ ਉਨੱਤੀ ਸਾਲਾ ਬਿਕਰਮਜੀਤ ਸਿੰਘ ਦੀ ਮ੍ਰਿਤਕ ਦੇਹ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਵਿਖੇ ਪੁੱਜੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਬਿਕਰਮਜੀਤ ਸਿੰਘ ਦੇ ਪਿੰਡ ਦੇ ਮੋਹਤਬਰਾਂ ਨੇ ਦੱਸਿਆ ਕਿ ਬਿਕਰਮਜੀਤ ਸਿੰਘ ਹੋਰਨਾਂ ਨੌਜਵਾਨਾਂ ਵਾਂਗ ਕੁਝ ਸਮਾਂ ਪਹਿਲਾਂ ਹੀ ਕਰਜ਼ਾ ਚੁੱਕ ਕੇ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਦੁਬਈ ਗਿਆ ਸੀ, ਜਿੱਥੇ ਬੀਤੀ ਇੱਕ ਅਗਸਤ ਨੂੰ ਅਚਾਨਕ ਉਸ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਮੰਦਭਾਗੀ ਘਟਨਾ ਸੰਬੰਧੀ ਉਹਨਾਂ ਨੂੰ ਟਰਸਟ ਦੀ ਅੰਮ੍ਰਿਤਸਰ ਟੀਮ ਰਾਹੀਂ ਜਾਣਕਾਰੀ ਮਿਲੀ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਇਸ ਕੇਸ ਦੀ ਪੈਰਵਾਈ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਬਿਕਰਮਜੀਤ ਸਿੰਘ ਜਿੱਥੇ ਕੰਮ ਕਰਦਾ ਸੀ, ਉਸ ਕੰਪਨੀ ਵੱਲੋਂ ਬਿਕਰਮ ਦੀ ਮ੍ਰਿਤਕ ਦੇਹ ਭਾਰਤ ਭੇਜਣ ਤੋਂ ਇਨਕਾਰੀ ਕੀਤੀ ਜਾ ਰਹੀ ਸੀ, ਜਿਸ ਉੱਤੇ ਉਹਨਾਂ ਨੇ ਡਾਕਟਰ ਐਸ ਪੀ ਓਬਰਾਏ ਨਾਲ ਸੰਪਰਕ ਕੀਤਾ ਤੇ ਉਹਨਾਂ ਵੱਲੋਂ ਭਾਰਤੀ ਦੂਤਾਵਾਸ ਦੀ ਮਦਦ ਨਾਲ ਸਾਰੇ ਲੋੜੀਂਦੇ ਕਾਗਜ਼ਾਤ ਮੁਕੰਮਲ ਕਰਵਾ ਕੇ ਉਸੇ ਹੀ ਕੰਪਨੀ ਦੇ ਖਰਚ ਉੱਤੇ ਅੱਜ ਬਿਕਰਮਜੀਤ ਸਿੰਘ ਦੀ ਮ੍ਰਿਤਕ ਉਸਦੇ ਵਾਰਸਾਂ ਤੱਕ ਪਹੁੰਚਾਈ ਗਈ ਹੈ।
ਅੱਜ ਅਸੀਂ ਇੱਥੇ ਏਅਰਪੋਰਟ ਤੇ ਅ, ਸਰਦਾਰ ਐਸ ਪੀ ਸਿੰਘ ਓਬਰਾਏ ਦੀ ਅਗਵਾਈ ਹੇਠ ਆਏ ਹਾਂ। ਮੇਰੇ ਨਾਲ ਸਰਦਾਰ ਸੁਖਜਿੰਦਰ ਸਿੰਘ ਹੇਰ ਨੇ, ਜੋ ਪੰਜਾਬ ਪ੍ਰਧਾਨ ਨੇ ਟਰਸਟ ਦੇ। ਅਸੀਂ ajnala ਖੇਤਰ ਨਾਲ ਸੰਬੰਧਿਤ ਮੱਧੂ ਛਾਂਗਾ ਪਿੰਡ ਹੈ, ਉੱਥੋਂ ਦਾ ਨੌਜਵਾਨ ਸੀ ਉਨੱਤੀ ਸਾਲਾ ਬਿਕਰਮਜੀਤ ਸਿੰਘ, ਜਿਹਦੀ ਬੀਤੀ ਇੱਕ ਅਗਸਤ ਨੂੰ ਦੁਬਈ 'ਚ ਕੁਝ ਕਾਰਨਾਂ ਕਰਕੇ ਮੌਤ ਹੋ ਗਈ ਸੀ। ਉਹਦੀ ਡੈੱਡ ਬੋਡੀ ਲੈਣ ਲਈ ਇੱਥੇ ਆਏ ਆ। ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੱਖ-ਵੱਖ ਅ, ਇਲਾਕੇ ਦੀਆਂ ਸ਼ਖਸੀਅਤਾਂ ਰਾਹੀਂ ਵੀ, ਤੇ ਉਹ ਪਤਾ ਲੱਗਾ ਸੀਗਾ ਵੀ ਉਹ ਕੰਪਨੀ ਜਿਹੜੀ ਉਹ ਇਨਕਾਰੀ ਆ, ਉਹ ਭੇਜਣ ਤੋਂ, ਡੈੱਡ ਬੋਡੀ ਤੋਂ ਉਹਨਾਂ ਨੇ ਮਨਾ ਕਰਤਾ ਹੈ। ਜਿਸ ਤੋਂ ਬਾਅਦ ਓਬਰਾਏ ਸਾਹਿਬ ਨਾਲ ਜਦੋਂ ਸਾਡਾ ਸੰਪਰਕ ਹੋਇਆ, ਉਹਨਾਂ ਨੇ ਉੱਥੇ ਭਾਰਤੀ ਐਮਬੈਸੀ ਜਿਹੜੀ ਆ ਉਹਦੇ ਨਾਲ ਸੰਪਰਕ ਕਰਕੇ ਉਸ ਕੰਪਨੀ ਦੀ ਜ਼ਿੰਮੇਵਾਰੀ ਫਿਕਸ ਕੀਤੀ ਕਿ ਤੁਸੀਂ ਇਹ ਡੈੱਡ ਬੋਡੀ ਜ਼ਰੂਰ ਭੇਜੋ ਆਪਣੇ। ਤੋਂ ਫਿਰ ਹੁਣ ਕੰਪਨੀ ਨੇ ਸਾਰੀ ਕਾਗਜ਼ੀ ਕਾਰਵਾਈ ਕਰਨ ਉਪਰੰਤ ਕੰਪਨੀ ਨੇ ਦੇ ਸਹਿਯੋਗ ਨਾਲ ਤੇ ਭਾਰਤੀ ਦੂਤਾਵਾਸ ਦੇ ਸਹਿਯੋਗ ਨਾਲ ਟਰਸਟ ਨੇ ਜਿਹੜੀ ਬੋਡੀ ਅੱਜ ਇੱਥੇ ਭੇਜੀ ਆ ਤੇ ਅਸੀਂ ਅ, ਪਰਿਵਾਰ ਨੂੰ ਮਤਲਬ ਹੈਂਡਓਵਰ ਕਰਨ ਆਏ ਆ ਇੱਥੇ।
ਇਹ ਕਿੰਨੀ ਬੋਡੀ ਹੈ ਤੱਕ ਕੁੱਲ ਕਿੰਨੀਆਂ ਜਿਹੜੀਆਂ ਡੈੱਡ ਬੋਡੀਆਂ ਜਿਹੜੀਆਂ ਵਿਦੇਸ਼ ਤੋਂ ਆ ਚੁੱਕੀਆਂ ਨੇ ਤੋਂ?
ਹੁਣ ਹੁਣ ਤੱਕ ਜਿਹੜਾ ਓਬਰਾਏ ਸਾਹਿਬ ਦੇ ਯਤਨਾਂ ਨਾਲ ਇਹ ਵਾਲੀ ਵਿੱਚ ਬੋਡੀ ਪਾ ਕੇ ਤਿੰਨ ਸੌ ਇਕਹੱਤਰ ਮ੍ਰਿਤਕ ਦੇਹਾਂ ਜਿਹੜੀਆਂ ਭਾਰਤ ਪਹੁੰਚਾਈਆਂ ਜਾ ਚੁੱਕੀਆਂ ਹੈ। ਤੇ ਆਉਣ ਵਾਲੇ ਦਿਨਾਂ ਵਿੱਚ ਉੱਥੇ ਪਤਾ ਲੱਗਾ, ਭਾਜੀ ਨੇ ਦੱਸਿਆ ਸਾਨੂੰ ਵੀ ਛੇ ਤੋਂ ਸੱਤ ਵੱਖ-ਵੱਖ ਥਾਵਾਂ ਦੀਆਂ ਲਵਾਰਸ, ਜਿਹਨਾਂ ਦੇ ਅਜੇ ਵਾਰਸਾਂ ਨੂੰ ਪਤਾ ਵੀ ਨਹੀਂ ਆ, ਉਹ ਵੀ ਡੈੱਡ ਬੋਡੀਆਂ ਹੈਗੀਆਂ ਜਿਹੜੀਆਂ ਜਲਦੀ ਭਾਰਤ ਲਿਆਂਦੀਆਂ ਜਾਣਗੀਆਂ। ਤੇ ਇੱਕ ਉਹ ਮ੍ਰਿਤਕ ਦੇਹ ਦਾ ਉੱਥੇ ਹੀ ਸੰਸਕਾਰ ਕਰ ਦਿੱਤਾ ਗਿਆ ਹੈ। ਪਿੰਡ ਦੀ ਪੰਚਾਇਤ ਨੇ ਉੱਥੇ ਲਿਖ ਕੇ ਦੇ ਦਿੱਤਾ ਸੀ ਵੀ ਉਹਦੇ ਵਾਰਸ ਨਹੀਂ ਹੈਗੇ ਤੇ ਇੱਥੇ ਨਹੀਂ ਲਿਆਂਦਾ ਜਾ ਸਕਦਾ ਇਸ ਕਾਰਨ।
ਹਾਂਜੀ ਭਾਜੀ, ਅੱਜ ਏਅਰਪੋਰਟ ਤੇ ਪਹੁੰਚੇ ਹੋ, ਕੀ ਮਸਲਾ ਹੈਗਾ ਇੱਥੇ ਜੀ?
ਸਰ, ਅੱਜ ਅਸੀਂ ਸਾਡਾ ਛੋਟਾ ਬੇਟਾ ਬਿਕਰਮਜੀਤ ਸਿੰਘ ਪਿੰਡ ਮੱਧੂ ਛਾਂਗੇ, ਜੋ ਆਪਣੀ ਰੋਜੀ ਰੋਟੀ ਵਾਸਤੇ ਵਿਦੇਸ਼ ਵਿੱਚ ਗਿਆ ਸੀਗਾ, ਕੁਝ ਹੋਣੀ ਨੇ ਉੱਥੇ ਘੇਰ ਲਿਆ ਤੇ ਉਹਦੇ ਉਹਦੀ ਚਾਲੀ ਕੁ ਦਿਨ ਹੋ ਗਏ ਡੈਥ ਹੋਈ ਨੂੰ, ਇੱਕ ਅਗਸਤ ਨੂੰ ਉੱਥੇ ਉਹਦੀ ਡੈਥ ਹੋਈ। ਤੇ ਅੱਜ ਅਸੀਂ, ਮੈਂ ਤੇ ਮੇਰੀ ਸਾਰੀ ਟੀਮ, ਅੱਜ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਵੀ ਆਉਣਾ ਸੀਗਾ, ਪਰ ਕੁਝ ਰੁਝੇਵਿਆਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਨੇ ਮੇਰੀ ਦਾਸ ਦੀ ਡਿਊਟੀ ਲਾਈ ਵੀ ਤੁਸੀਂ ਜਾਓ। ਤੇ ਮੇਰੇ ਨਾਲ ਸਾਡੇ ਸੁਖਜਿੰਦਰ ਹੇਰ ਜੀ, ਐਸਪੀ ਓਬਰਾਏ ਦੀ ਟੀਮ, ਉਹ ਵੀ ਮੇਰੇ ਨਾਲ ਮੌਜੂਦ ਆ। ਤੇ ਅੱਜ ਉਹਦੀ ਡੈੱਡ ਬੋਡੀ ਆ ਰਹੀ ਏਅਰਪੋਰਟ ਤੇ, ਅਸੀਂ ਉਹ ਡੈੱਡ ਬੋਡੀ ਲੈਣ ਵਾਸਤੇ ਆਏ ਆ ਤੇ ਸਾਰੀ ਟੀਮ ਨਾਲ ਆ। ਤੇ ਮੈਂ ਓਬਰਾਏ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬੱਚੇ ਦੀ ਘਰ ਦੀ ਹਾਲਤ ਬਹੁਤ ਤਰਸਯੋਗ ਆ ਤੇ ਕਿਰਪਾ ਕਰਕੇ ਉਹਦੀ ਮਾਤਾ ਦੀ ਮਾਲੀ ਸਹਾਇਤਾ ਕੀਤੀ ਜਾਵੇ, ਉਹਦੀ ਪੈਨਸ਼ਨ ਲਾਈ ਜਾਵੇ, ਕਿਉਂਕਿ ਚਲੋ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਬਾਕੀ ਅਸੀਂ ਆਪਣੇ ਵੱਲੋਂ, ਪੂਰੇ ਨਗਰ ਵੱਲੋਂ, ਜੋ ਪਿੰਡ ਦੀ ਅਗਵਾਈ ਕਰਦਾ ਸਾਡਾ ਛੋਟਾ ਵੀਰ ਜਗਰੂਪ ਜੀ ਵੱਲੋਂ, ਪੂਰੇ ਨਗਰ ਵੱਲੋਂ ਅਸੀਂ ਆਪਣੇ ਐਸ ਪੀ ਓਬਰਾਏ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਹਰ ਟਾਈਮ ਪੰਜਾਬ ਦੀ ਔਖੀ ਘੜੀ ਦੇ ਵਿੱਚ ਸਾਡੇ ਨਾਲ ਖਲੋਂਦੇ ਨੇ। ਓਬਰਾਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਸਲੂਟ ਆ ਇਹੋ ਜਿਹੀ ਸ਼ਖਸੀਅਤ ਨੂੰ।
ਜ਼ਿਕਰਯੋਗ ਹੈ ਕਿ ਡਾਕਟਰ ਓਬਰਾਏ ਦੇ ਯਤਨਾਂ ਸਦਕਾ ਹੁਣ ਤੱਕ ਤਿੰਨ ਸੌ ਇਕਹੱਤਰ ਦੇ ਕਰੀਬ ਬਦਨਸੀਬ ਲੋਕਾਂ ਦੇ ਮ੍ਰਿਤਕ ਸਰੀਰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਏ ਜਾ ਚੁੱਕੇ ਨੇ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.